ਪੀਐਮ ਮੋਦੀ ਅੱਜ ਦੂਜੇ ਦਿਨ ਵੀ ਪੰਜਾਬ ਦੇ ਵਿੱਚ ਕਰਨਗੇ ਰੈਲੀਆਂ। ਗੁਰਦਾਸਪੁਰ ਤੇ ਜਲੰਧਰ ਦੇ ਵਿੱਚ ਪੀਐਮ ਮੋਦੀ ਦੀ ਰੈਲੀ, ਦਿਨੇਸ਼ ਬੱਬੂ ਤੇ ਸੁਸ਼ੀਲ ਰਿੰਕੂ ਜਟਾਉਣਗੇ ਸਮਰਥਨ। ਪਟਿਆਲਾ ਰੈਲੀ ਦੇ ਮੰਚ ਤੋਂ ਪ੍ਰਧਾਨ ਮੰਤਰੀ ਮੋਦੀ ਦਾ ਸੀਐਮ ਮਾਨ ਤੇ ਨਿਸ਼ਾਨਾ, ਬੋਲੇ ਕਾਗਜ਼ੀ ਸੀਐਮ ਨੂੰ ਦਿੱਲੀ ਦਰਬਾਰ ਤੋਂ ਨਹੀਂ ਫੁਰਸਤ, ਆਪ ਦਾ ਪਲਟਵਾਰ, ਸੀਐਮ ਮਾਨ ਨਹੀਂ ਬੀਜੇਪੀ ਦੇ ਮੁੱਖ ਮੰਤਰੀ ਨੇ ਕਾਗਜ਼ੀ ਸੀਐਮ ਜਿਨ੍ਹਾਂ ਨੂੰ ਹਾਈਕਮਾਨ ਥੋਪਦੀ ਹੈ। ਪਟਿਆਲਾ ਰੈਲੀ ਦੇ ਵਿੱਚ ਪੀਐਮ ਮੋਦੀ ਨੇ ਚੁੱਕੇ ਸਿੱਖ ਮਸਲੇ, ਕਿਹਾ ਕਾਂਗਰਸ ਦੀ ਗਲਤੀ ਕਰਕੇ ਪਾਕਿਸਤਾਨ ਦੇ ਵਿੱਚ ਗਿਆ ਕਰਤਾਰਪੁਰ ਸਾਹਿਬ, ਜੇਕਰ ਉੱਨੀ ਸੌ ਇਕਹੱਤਰ ਦੇ ਸਮੇਂ ਮੈਂ ਹੁੰਦਾ ਤਾਂ ਪਾਕਿਸਤਾਨ ਤੋਂ ਫੌਜੀਆਂ ਨੂੰ ਰਿਹਾ ਕਰਨ ਦੇ ਬਦਲੇ ਵਾਪਸ ਲੈ ਲੈਂਦਾ ਕਰਤਾਰਪੁਰ ਸਾਹਿਬ। ਪੰਜਾਬ ਦੇ ਵਿੱਚ ਮਿਸ਼ਨ ਤੇਰਾਂ ਜ਼ੀਰੋ ਤੇ ਮੁੱਖ ਮੰਤਰੀ ਭਗਵੰਤ ਮਾਨ ਸਵੇਰੇ ਗਿਆਰਾਂ ਵਜੇ ਭੁਲੱਥ ਤੇ ਨਡਾਲਾ ਦੇ ਵਿੱਚ ਕਰਨਗੇ ਚੋਣ ਰੈਲੀ। ਸ਼ਾਮ ਨੂੰ ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਕੱਢਣਗੇ ਰੋਡ ਸ਼ੋਅ। ਬਾਅਦ ਦੇ ਵਿੱਚ ਬਟਾਲਾ 'ਚ ਜਨਸਭਾ ਨੂੰ ਕਰਨਗੇ ਸੰਬੋਧਨ। ਆਦਮਪੁਰ 'ਚ ਕਾਂਗਰਸ ਵਿਧਾਇਕ ਸੁਖਵਿੰਦਰ ਕੋਟਲੀ ਨੇ ਸੀਐਮ ਮਾਨ ਦੇ ਰੋਡ ਸ਼ੋਅ ਦੇ ਦੌਰਾਨ ਕੀਤਾ ਵਿਰੋਧ, ਸੜਕ ਤੇ ਲੇਟ ਕੇ ਕੀਤਾ ਪ੍ਰਦਰਸ਼ਨ। ਸੀਐਮ ਮਾਨ ਤੇ ਵਿਧਾਨ ਸਭਾ 'ਚ ਅਪਮਾਨ ਕਰਨ ਦੇ ਲਗਾਏ ਇਲਜ਼ਾਮ। ਬਸਪਾ ਸੁਪਰੀਮੋ ਕੁਮਾਰੀ ਮਾਇਆਵਤੀ ਅੱਜ ਪੰਜਾਬ ਦਾ ਕਰਨਗੇ ਦੌਰਾ। ਨਵਾਂ ਸ਼ਹਿਰ ਦੇ ਵਿੱਚ ਚੋਣ ਰੈਲੀ ਨੂੰ ਕਰਨਗੇ ਸੰਬੋਧਨ। ਅਨੰਦਪੁਰ ਸਾਹਿਬ ਤੋਂ ਉਮੀਦਵਾਰ ਜਸਵੀਰ ਗੜੀ ਦੇ ਲਈ ਜਟਾਉਣਗੇ ਸਮਰਥਨ। ਸੁਖਬੀਰ ਬਾਦਲ ਨੇ ਤੇਜ਼ ਕੀਤਾ ਚੋਣ ਪ੍ਰਚਾਰ, ਸਵੇਰੇ ਸ਼ਾਹਕੋਟ ਤੇ ਦੁਪਹਿਰੇ ਨਕੋਦਰ ਅਤੇ ਫਿਲੌਰ ਦੇ ਵਿੱਚ ਕਰਨਗੇ ਰੈਲੀ। ਸ਼ਾਮ ਨੂੰ ਫਗਵਾੜਾ 'ਚ ਉਮੀਦਵਾਰਾਂ ਦੇ ਲਈ ਜੁਟਾਉਣਗੇ ਸਮਰਥਨ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਦਾ ਵੱਡਾ ਐਕਸ਼ਨ, ਇੱਕ ਸ਼ਖਸ ਤੋਂ ਬਰਾਮਦ ਕੀਤੇ ਇੱਕ ਕਰੋੜ ਵੀਹ ਲੱਖ ਰੁਪਏ। ਬੱਸ ਦੀ ਚੈਕਿੰਗ ਦੌਰਾਨ ਮੁਲਜ਼ਮ ਤੋਂ ਬਰਾਮਦਗੀ ਹੋਈ ਵੱਡੀ ਰਕਮ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ pm narendra modi ਦੇ ਪੰਜਾਬ ਦੌਰੇ ਤੋਂ। ਤਾਂ ਅੱਜ ਪੰਜਾਬ ਦੇ ਵਿੱਚ ਲਗਾਤਾਰ ਦੂਜੇ ਦਿਨ ਪੀਐਮ ਮੋਦੀ ਦਾ ਦੌਰਾ ਹੈ ਔਰ ਰੈਲੀ ਕੀਤੀ ਜਾਏਗੀ। ਤਾਂ ਗੁਰਦਾਸਪੁਰ ਅਤੇ ਜਲੰਧਰ ਦੇ ਵਿੱਚ ਪੀਐਮ ਦੀ ਚੋਣ ਰੈਲੀ ਹੈ। ਤਾਂ ਜਲੰਧਰ ਦੇ ਪੀਏਪੀ ਗਰਾਊਂਡ ਦੇ ਵਿੱਚ ਫਤਿਹ ਰੈਲੀ ਹੋਏਗੀ। ਦਿਨੇਸ਼ ਬੱਬੂ ਤੇ ਸੁਸ਼ੀਲ ਰਿੰਕੂ ਦੇ ਲਈ ਸਮਰਥਨ ਜੁਟਾਇਆ ਜਾਏਗਾ ਔਰ ਪੁਲਿਸ ਤੇ ਕੇਂਦਰੀ ਏਜੰਸੀਆਂ ਦੇ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਪੰਜਾਬ ਦੇ ਨਾਲ ਨਾਲ ਦੱਸ ਦਈਏ ਕਿ ਪੀਐਮ ਮੋਦੀ ਦੀ ਅੱਜ ਹਿਮਾਚਲ ਅਤੇ ਮੰਡੀ ਦੇ ਵਿੱਚ ਵੀ ਰੈਲੀ ਹੈ ਔਰ ਇਹ ਵੀ ਦੱਸ ਦਈਏ ਕਿ ਕੱਲ ਪੀਐਮ ਮੋਦੀ ਨੇ ਪਟਿਆਲਾ ਦੇ ਵਿੱਚ ਫਤਿਹ ਰੈਲੀ ਨੂੰ ਸੰਬੋਧਨ ਕੀਤਾ ਸੀ ਔਰ ਉਸ ਤੋਂ ਪਹਿਲਾਂ ਹਰਿਆਣਾ ਦੇ ਮਹਿੰਦਰਗੜ੍ਹ ਦੇ ਵਿੱਚ ਜਾ ਕੇ ਆਏ ਸਨ, ਉੱਥੇ ਰੈਲੀ ਕੀਤੀ ਸੀ, ਜਿਸ ਤੋਂ ਬਾਅਦ ਪੰਜਾਬ ਆਏ। ਤਾਂ ਅੱਜ ਪੰਜਾਬ ਦੇ ਵਿੱਚ ਦੋ ਰੈਲੀਆਂ ਹੋਣਗੀਆਂ ਔਰ ਉਸ ਤੋਂ ਬਾਅਦ ਹਿਮਾਚਲ ਦੇ ਮੰਡੀ ਦੇ ਵਿੱਚ ਜਾਣਗੇ। ਤਾਂ ਲਗਾਤਾਰ ਕਿਉਂਕਿ ਕੱਲ ਔਰ ਇੱਕ ਤਰੀਕ ਨੂੰ VOTING ਹੋਣੀ ਹੈ ਔਰ ਅਖੀਰਲੇ ਗੇੜ ਦੀ VOTING ਹੈ, ਛੇਵੇਂ ਔਰ ਸੱਤਵੇਂ ਗੇੜ ਦੀ, ਤਾਂ ਉਸ ਨੂੰ ਲੈ ਕੇ ਖਾਸ ਤੌਰ ਤੇ ਹਰਿਆਣਾ, ਪੰਜਾਬ ਅਤੇ ਹਿਮਾਚਲ ਨੂੰ ਕਵਰ ਕਰ ਰਹੇ ਨੇ।
ਤਾਂ ਪੀਐਮ ਮੋਦੀ ਨੇ ਵੱਡੇ ਹਮਲੇ ਬੋਲੇ ਨੇ ਬੀਤੇ ਦਿਨ ਦੀ ਰੈਲੀ ਦੇ ਵਿੱਚ। ਤਾਂ ਕਾਂਗਰਸ ਨੇ ਦੇਸ਼ ਦੀ ਵੰਡ ਕੀਤੀ ਹੈ। ਪੀਐਮ ਮੋਦੀ ਨੇ ਪਟਿਆਲਾ ਦੀ ਰੈਲੀ 'ਚ ਕਿਹਾ ਹੈ, ਉਹਨਾਂ ਕਿਹਾ ਕਿ ਵੰਡ ਅਜਿਹੀ ਕੀਤੀ ਕਿ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਰਹਿ ਗਿਆ। ਸਿੱਖ ਭਰਾ ਕਰਤਾਰਪੁਰ ਸਾਹਿਬ ਨੂੰ ਦੂਰਬੀਨ ਦੇ ਨਾਲ ਦੇਖਦੇ ਸਨ। ਉਹਨਾਂ ਕਿਹਾ ਕਿ ਬੰਗਲਾਦੇਸ਼ ਦੀ ਲੜਾਈ ਵੇਲੇ ਪਾਕਿਸਤਾਨ ਸੈਨਿਕ ਸਾਡੇ ਕਬਜ਼ੇ ਦੇ ਵਿੱਚ ਸਨ। ਉਸ ਵੇਲੇ ਮੋਦੀ ਹੁੰਦਾ ਤਾਂ ਸਥਿਤੀ ਕੁਝ ਹੋਰ ਹੁੰਦੀ, ਪਾਕਿਸਤਾਨੀ ਸੈਨਿਕਾਂ ਨੂੰ ਰਿਹਾ ਕਰਨ ਦੇ ਬਦਲੇ ਕਰਤਾਰਪੁਰ ਲੈ ਲੈਂਦਾ। ਤਾਂ ਮੈਨੂੰ ਖੁਸ਼ੀ ਹੈ, ਪੀਐਮ ਮੋਦੀ ਨੇ ਕਿਹਾ ਕਿ ਮੇਰੀ ਸਰਕਾਰ ਨੇ ਕਰਤਾਰਪੁਰ ਲਾਂਘਾ ਖੋਲ੍ਹਿਆ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ।
साथियों, यही कांग्रेस है जिसने सत्ता के लिए देश का बंटवारा किया और बंटवारा भी ऐसा किया कि सत्तर साल तक हमें करतारपुर साहिब को दूरबीन से दर्शन करने पड़ते थे। अगर उस समय मोदी होता तो मैं इनसे करतारपुर साहब लेकर के रहता। ये सीएए का विरोध करते हैं, अगर सीएए का विरोध करेंगे तो ये मेरे सिख भाई बहन जो पाकिस्तान में, बांग्लादेश में, अन्य देशों में प्रताड़ित होते हैं, वापस आते हैं, कौन संभालेगा उनको? मैं उसे मेरा कर्तव्य मानता हूं और इसलिए मैंने उनको नागरिकता देने का कानून बनाया है, वोट पाने के लिए नहीं बनाया है। श्री फतेहगढ़ साहिब तो साहबजादे के शौर्य और शहादत का साक्षी रहा है। ये मोदी सरकार है जिसने साहिबजादों के शौर्य के लिए समर्पित वीर बाल दिवस घोषित किया। और कुछ लोगों को समझ नहीं आ रहा है कि वीर बाल दिवस घोषित का मतलब क्या होता है। मुझे दुख है कि पंजाब में भी ऐसे लोग हैं जिनको इसकी कोई समझ नहीं है। तो इससे बड़ा चिंता का विषय क्या हो सकता है?
ਤਾਂ ਇੰਨਾ ਹੀ ਨਹੀਂ, ਪੀਐਮ ਮੋਦੀ ਨੇ cm mann ਤੇ ਵੱਡੇ ਜ਼ੁਬਾਨੀ ਹਮਲੇ ਬੋਲੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਕਾਗਜ਼ੀ ਮੁੱਖ ਮੰਤਰੀ ਹੈ, ਤਾਂ ਕਾਗਜ਼ੀ ਸੀਐਮ ਨੂੰ ਦਿੱਲੀ ਦਰਬਾਰ ਦੇ ਵਿੱਚ ਹਾਜ਼ਰੀ ਲਗਾਉਣ ਤੋਂ ਫੁਰਸਤ ਨਹੀਂ ਹੈ। ਉਹਨਾਂ ਕਿਹਾ ਕਰਜ਼ ਤੇ ਚੱਲ ਰਹੀ ਹੈ ਪੰਜਾਬ ਸਰਕਾਰ। ਤਾਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧੇ ਨੇ। ਪਾਰਟੀਆਂ ਦੋ ਨੇ, ਦੁਕਾਨ ਇੱਕ ਹੈ। ਪੀਐਮ ਮੋਦੀ ਨੇ ਕਿਹਾ ਹੈ ਕਿ ਦੋਵੇਂ ਪਾਰਟੀਆਂ ਭ੍ਰਿਸ਼ਟਾਚਾਰ ਦੇ ਵਿੱਚ ਡੁੱਬੀਆਂ ਹੋਈਆਂ ਨੇ, ਨਿਸ਼ਾਨੇ ਸਾਧੇ।
भ्रष्टाचारियों ने पंजाब का क्या हाल बना दिया है। यहां से उद्योग कारोबार पलायन कर रहा है और ड्रग्स का, नशे का कारोबार फल फूल रहा है। यहां राज्य सरकार का हुक्म नहीं चलता। यहां रेत खनन mafia, drug mafia, shooter gang की मनमानी चलती है। पूरी सरकार कर्ज पर चल रही है। सारे मंत्री संतरी मौज कर रहे हैं और जो कागजी सीएम है उन्हें दिल्ली दरबार में हाजिरी लगाने से ही फुर्सत नहीं है। यहां पंजाब में दिखावे के लिए दिल्ली की कट्टर भ्रष्टाचारी पार्टी और सिख दंगे के दोषी पार्टी आमने सामने लड़ने का नाटक कर रहे हैं, लेकिन सच्चाई यही है कि पंजा और झाड़ू पार्टियां दो है, लेकिन दुकान एक ही है। यहां के लोग कुछ भी बयान दें, लेकिन दिल्ली में एक दूसरे को कंधे पर उठाकर नाच रहे हैं।
ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੁੱਖ ਮੰਤਰੀ ਮਾਨ ਨੂੰ ਕਾਗਜ਼ੀ ਸੀਐਮ ਦੱਸਿਆ ਤਾਂ ਆਮ ਆਦਮੀ ਪਾਰਟੀ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ, ਸੁਣਦੇ ਹਾਂ।
ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਾਗਜ਼ੀ ਮੁੱਖ ਮੰਤਰੀ ਕਹਿਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲੈਂਦੇ ਤਾਂ ਚੰਗਾ ਹੁੰਦਾ। ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਜਦੋਂ ਤੁਸੀਂ ਗੁਜਰਾਤ ਦੇ ਪਹਿਲੀ ਵਾਰੀ ਮੁੱਖ ਮੰਤਰੀ ਬਣੇ ਸੀ, ਤੁਸੀਂ ਉੱਥੋਂ ਦੇ ਕੋਈ ਚੁਣੇ ਹੋਏ ਮੁੱਖ ਮੰਤਰੀ ਨਹੀਂ ਹੈਗੇ ਸੀ, ਬਲਕਿ ਤੁਹਾਡੀ ਕੇਂਦਰੀ ਲੀਡਰਸ਼ਿਪ ਵੱਲੋਂ ਤੁਹਾਨੂੰ ਉੱਥੇ ਥੋਪਿਆ ਗਿਆ ਹੈਗਾ ਸੀ। ਇਹ ਵਰਤਾਰਾ ਤੇ ਤੁਹਾਡੀ ਪਾਰਟੀ 'ਚ ਆਮ ਹੀ ਵਰਤਦਾ ਹੈਗਾ। ਹੁਣ ਪਿਛਲੇ ਦਿਨੀ ਜਿਹੜੀਆਂ ਚੋਣਾਂ ਹੋਈਆਂ, ਤੁਸੀਂ ਮੱਧ ਪ੍ਰਦੇਸ਼ ਦੇ ਵਿੱਚ ਸ਼੍ਰੀ ਸ਼ਿਵਰਾਜ ਚੌਹਾਨ ਦੇ ਨਾਂ ਦੇ ਉੱਤੇ ਇਲੈਕਸ਼ਨ ਲੜੀ ਤੇ ਮੁੱਖ ਮੰਤਰੀ ਕਿਸੇ ਹੋਰ ਨੂੰ ਬਣਾਤਾ। ਛੱਤੀਸਗੜ੍ਹ ਦੇ ਵਿੱਚ ਤੁਸੀਂ ਡਾਕਟਰ ਰਮਨ ਦੇ ਨਾਂ ਤੇ ਇਲੈਕਸ਼ਨ ਲੜੀ, ਮੁੱਖ ਮੰਤਰੀ ਕਿਸੇ ਹੋਰ ਨੂੰ ਬਣਾਤਾ।
ਰਾਜਸਥਾਨ ਦੇ ਵਿੱਚ ਵਸੁੰਧਰਾ ਰਾਜੇ ਸਿੰਧੀਆ ਜੀ ਦੇ ਨਾਂ ਤੇ ਇਲੈਕਸ਼ਨ ਲੜਿਆ ਤੇ ਮੁੱਖ ਮੰਤਰੀ ਕਿਸੇ ਹੋਰ ਨੂੰ ਬਣਾਤਾ। ਇਹ ਹੁੰਦੇ ਨੇ ਕਾਗਜ਼ੀ ਮੁੱਖ ਮੰਤਰੀ। ਸਰਦਾਰ ਭਗਵੰਤ ਸਿੰਘ ਮਾਨ ਤਾਂ ਪੰਜਾਬ ਦੇ ਲੋਕਾਂ ਦੀ ਚੁਆਇਸ ਹੈ। ਇਲੈਕਸ਼ਨ ਤੋਂ ਪਹਿਲਾਂ ਪੰਜਾਬ ਦੇ ਲੱਖਾਂ ਲੋਕਾਂ ਨੇ WhatsApp ਦੇ ਜ਼ਰੀਏ, ਮੋਬਾਈਲ ਕਾਲਾਂ ਦੇ ਜ਼ਰੀਏ ਉਹਨਾਂ ਨੂੰ ਆਪਣਾ ਮੁੱਖ ਮੰਤਰੀ ਚੁਣ ਲਿਆ ਸੀ ਔਰ ਉਹਨਾਂ ਦੇ ਚਿਹਰੇ ਦੇ ਨਾਂ ਤੇ ਉੱਤੇ ਹੀ ਪੰਜਾਬ ਦੇ ਵਿੱਚ ਜਿਹੜੀ ਹੈ ਹੁਣ ਤੱਕ ਦੇ ਸਭ ਤੋਂ ਵੱਡੇ ਮਾਰਜਨ ਦੇ ਨਾਲ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਬਾਨਵੇਂ ਸੀਟਾਂ ਦੇ ਕੇ। ਸੋ ਪ੍ਰਧਾਨ ਮੰਤਰੀ ਸਾਹਿਬ, ਦੂਜਿਆਂ ਨੂੰ ਕਹਿਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਓ।
ਤਾਂ ਉਧਰ ਡਾਕਟਰ ਗਾਂਧੀ ਨੇ pm narendra modi ਤੇ ਨਿਸ਼ਾਨਾ ਸਾਧਿਆ। ਪੀਐਮ ਕਿਸਾਨਾਂ ਦੇ ਦੁਸ਼ਮਣ ਨੇ, ਡਾਕਟਰ ਗਾਂਧੀ ਨੇ ਕਿਹਾ ਹੈ। ਬੀਜੇਪੀ ਦੀ ਵਜ੍ਹਾ ਕਰਕੇ ਸੱਤ ਸੌ ਕਿਸਾਨ ਸ਼ਹੀਦ ਹੋ ਗਏ, ਤਾਂ ਕਿਸਾਨ ਕੇਂਦਰ ਦੇ ਅਤਿਆਚਾਰ ਨਹੀਂ ਭੁੱਲਣਗੇ। ਤਾਂ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ ਹੈ, ਈਵੀਐਮ ਦੇ ਵਿੱਚ ਗੜਬੜ ਨਾ ਹੋਈ ਤਾਂ ਬੀਜੇਪੀ ਦਾ ਸਫਾਇਆ ਤੈਅ ਹੈ, ਇਹ ਡਾਕਟਰ ਗਾਂਧੀ ਦੇ ਵੱਲੋਂ ਕਿਹਾ ਗਿਆ। ਤਾਂ ਦੱਸਦੇ ਕਿ ਪਟਿਆਲਾ ਤੋਂ ਕਾਂਗਰਸ ਦੇ ਉਮੀਦਵਾਰ ਨੇ ਔਰ ਪੀਐਮ ਤੇ ਨਿਸ਼ਾਨੇ ਸਾਧੇ ਗਏ ਨੇ।
ਮੋਦੀ ਦੇ ਆਉਣ ਨਾਲ ਇੱਥੇ ਕੋਈ ਫਰਕ ਪਏਗਾ ਪਟਿਆਲੇ?
ਨਹੀਂ, ਕੋਈ ਫਰਕ ਨਹੀਂ। ਲੋਕੀ ਆਪਣਾ ਮਨ ਬਣਾ ਚੁੱਕਿਆ ਹੈ। ਮੋਦੀ ਦਾ ਪੰਜਾਬ 'ਚ ਵੈਸੇ ਕੋਈ ਥਾਂ ਨਹੀਂ ਹੈ, ਮੋਦੀ ਨੂੰ ਆਉਣਾ ਨਹੀਂ ਚਾਹੀਦਾ ਔਰ ਪੰਜਾਬ ਦਾ ਦੁਸ਼ਮਣ ਹੈਗਾ, ਪੰਜਾਬ ਨਾਲ ਦੁਸ਼ਮਣੀ ਪਾਲੀ ਹੈ। ਸੱਤ ਸੌ ਕਿਸਾਨ ਸ਼ਹੀਦ ਕੀਤਾ ਹੈਗਾ, ਪੰਜਾਬ ਨਾਲ ਉਹਨੇ ਹਮੇਸ਼ਾ ਧੋਖਾ ਕੀਤਾ ਹੈਗਾ। ਪੰਜਾਬ 'ਚ ਕੋਈ ਹੱਕ ਨਹੀਂ ਬਣਦਾ ਆਉਣ ਦਾ ਹੈਗਾ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਮੈਂ ਦਾਅਵਾ ਕਰ ਰਿਹਾ ਕਿ ਇੰਡੀਆ ਗੱਠਜੋੜ ਹਜੇ ਸੱਤ ਜਨਮਾਂ ਤੱਕ ਨਹੀਂ ਆਉਂਦਾ।
ਚਲੋ, ਜੋ ਮਰਜ਼ੀ ਦਾਅਵਾ ਕਰੀ ਜਾਵੇ, ਜੇ ਤਾਂ ਮਸ਼ੀਨਾਂ ਹੇਰਾਫੇਰੀ ਕੀਤੀ ਫਿਰ ਤਾਂ ਕੋਈ ਬਣ ਜਾਊਗਾ।
ਹਰਿਆਣੇ ਸਟੇਟਮੈਂਟ ਦਿੱਤੀ ਉਹਨਾਂ ਨੇ।
ਨਹੀਂ, ਸਾਰੇ ਦੁਨੀਆ ਦੇ ਜਿਹੜੇ ਪੋਲਸਟਰ ਹੈਗੇ ਆ, ਉਹ ਕਹਿ ਰਹੇ ਕਿ ਮੋਦੀ ਜਾ ਰਿਹਾ, ਮੋਦੀ ਦਫਾ ਹੋ ਰਿਹਾ ਹੈਗਾ ਚਾਰ ਤਰੀਕ ਨੂੰ।
ਉਧਰ ਅੱਜ ਬੀਐਸਪੀ ਸੁਪਰੀਮੋ ਮਾਇਆਵਤੀ ਦੀ ਪੰਜਾਬ ਫੇਰੀ ਹੈ, ਤਾਂ ਨਵਾਂ ਸ਼ਹਿਰ ਦੇ ਵਿੱਚ ਰੈਲੀ ਨੂੰ ਸੰਬੋਧਨ ਕੀਤਾ ਜਾਏਗਾ। ਜਸਵੀਰ ਗੜੀ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਗੇ। ਆਨੰਦਪੁਰ ਸਾਹਿਬ ਤੋਂ ਉਮੀਦਵਾਰ ਨੇ ਜਸਵੀਰ ਗੜੀ ਔਰ ਨਾਲ ਹੀ ਬੀਐਸਪੀ ਦੇ ਪ੍ਰਧਾਨ ਵੀ ਨੇ ਪੰਜਾਬ ਦੇ ਔਰ ਮਾਇਆਵਤੀ। ਸੋ ਦੱਸ ਦਈਏ ਕਿ ਆ ਰਹੇ ਨੇ ਔਰ ਰੈਲੀ ਕੀਤੀ ਜਾਏਗੀ ਨਵਾਂ ਸ਼ਹਿਰ ਦੇ ਵਿੱਚ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਬੀਐਸਪੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲ ਕੇ ਲੜੀਆਂ ਸਨ, ਪਰ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ 'ਚ ਤਸਵੀਰ ਬਣੀ ਜਾਂ ਫਿਰ ਅਕਾਲੀ ਦਲ ਦਾ ਬੀਜੇਪੀ ਦੇ ਨਾਲ ਗੱਠਜੋੜ ਨੂੰ ਲੈ ਕੇ ਚਰਚਾਵਾਂ ਉੱਠੀਆਂ, ਉਸ ਤੋਂ ਬਾਅਦ ਅਕਾਲੀ ਦਲ ਔਰ ਬੀਐਸਪੀ ਦੇ ਰਾਹ ਦੋਵਾਂ ਦੇ ਵੱਖੋ ਵੱਖਰੇ ਹੋ ਗਏ, ਜਿਸ ਤੋਂ ਬਾਅਦ ਬੀਐਸਪੀ ਦੇ ਵੱਲੋਂ ਇਕੱਲੇ ਤੌਰ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜੀ ਜਾ ਰਹੀ ਹੈ। ਤਾਂ ਕੱਲ ਰਾਹੁਲ ਗਾਂਧੀ ਪੰਜਾਬ ਆਉਣਗੇ, ਅੰਮ੍ਰਿਤਸਰ ਦੇ ਵਿੱਚ ਚੋਣ ਰੈਲੀ ਨੂੰ ਸੰਬੋਧਨ ਕਰਨਗੇ, ਗੁਰਜੀਤ ਔਜਲਾ ਦੇ ਲਈ ਸਮਰਥਨ ਜੁਟਾਉਣਗੇ। ਤਾਂ ਵੱਡੀ ਖਬਰ ਹੈ, ਕੱਲ ਰਾਹੁਲ ਗਾਂਧੀ ਦੀ ਪੰਜਾਬ ਫੇਰੀ ਹੈ। ਤਾਂ ਕੱਲ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਔਰ ਅੰਮ੍ਰਿਤਸਰ ਦੇ ਵਿੱਚ ਚੋਣ ਰੈਲੀ ਨੂੰ ਸੰਬੋਧਨ ਕਰਨਗੇ, ਗੁਰਜੀਤ ਔਜਲਾ ਦੇ ਲਈ ਸਮਰਥਨ ਜੁਟਾਇਆ ਜਾਏਗਾ। ਤਾਂ ਵੱਡੇ ਆਗੂ ਸਾਰੇ ਹੀ ਹੁਣ ਪੰਜਾਬ ਦੇ ਵਿੱਚ ਨਜ਼ਰ ਆ ਰਹੇ ਨੇ, ਖਾਸ ਤੌਰ ਤੇ ਹਰਿਆਣਾ ਪੰਜਾਬ ਦੇ ਵਿੱਚ। ਹਾਲਾਂਕਿ ਹਰਿਆਣਾ 'ਚ ਚੋਣ ਪ੍ਰਚਾਰ ਥੰਮ ਚੁੱਕਿਆ ਹੈ, ਪਰ ਹੁਣ ਪੰਜਾਬ ਦੇ ਵਿੱਚ ਵੱਡੇ ਆਗੂ ਨਜ਼ਰ ਆ ਰਹੇ ਨੇ। ਤਾਂ ਕੱਲ ਪੀਐਮ ਮੋਦੀ ਆਏ ਔਰ ਅੱਜ ਵੀ ਉਹਨਾਂ ਦੀ ਦੋ ਥਾਂ ਤੇ ਰੈਲੀਆਂ ਨੇ। ਮਾਇਆਵਤੀ ਅੱਜ ਪਹੁੰਚ ਰਹੇ ਨੇ ਨਵਾਂ ਸ਼ਹਿਰ ਔਰ ਦੂਸਰੇ ਪਾਸੇ ਅੰਮ੍ਰਿਤਸਰ ਦੇ ਵਿੱਚ ਕੱਲ ਨੂੰ ਰਾਹੁਲ ਗਾਂਧੀ ਦੀ ਰੈਲੀ ਹੈ।
ਤਾਂ ਚੋਣ ਪ੍ਰਚਾਰ ਦੇ ਵਿੱਚ ਸੀਐਮ ਮਾਨ ਨੇ ਪੂਰੀ ਤਾਕਤ ਝੋਕੀ ਹੋਈ ਹੈ। ਜਲੰਧਰ ਦੇ ਫਿਲੌਰ, ਨਕੋਦਰ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਹੈ। ਉਮੀਦਵਾਰ ਪਵਨ ਟੀਨੂ ਦੇ ਲਈ ਪ੍ਰਚਾਰ ਕੀਤਾ ਗਿਆ। ਤਾਂ ਕੇਂਦਰ ਦੇ ਵਿੱਚ ਭੇਜਣ ਦੇ ਲਈ ਤੇਰਾਂ ਐਮਪੀ ਦਿਓ, ਸੀਐਮ ਮਾਨ ਨੇ ਕਿਹਾ ਹੈ। ਪੰਜਾਬ ਦੇ ਵਿੱਚ ਆਪਣੀ ਸਰਕਾਰ, ਕਿਸੇ ਹੋਰ ਨੂੰ ਕਿਉਂ ਵੋਟ ਦੇਣੀ? ਐਮਪੀ ਆਪਣੇ ਬਣ ਗਏ ਤਾਂ ਹਲਕੇ ਦੇ ਵਿੱਚ ਦੋਹਰਾ ਫੰਡ ਆਊਗਾ। ਤਾਂ ਸੀਐਮ ਮਾਨ ਦੇ ਵੱਲੋਂ ਰੋਡ ਸ਼ੋਅ ਕੱਢੇ ਗਏ। ਦੋ ਤਸਵੀਰਾਂ ਦਿਖਾ ਰਹੇ ਹਾਂ। ਜਲੰਧਰ ਸੀਟ ਦੇ ਲਈ ਇਹ ਰੋਡ ਸ਼ੋਅ ਕੱਢੇ ਗਏ ਫਿਲੌਰ ਅਤੇ ਨਕੋਦਰ ਦੇ ਵਿੱਚ।
ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ, ਕਿਉਂਕਿ ਵਿਰੋਧੀਆਂ ਦੇ ਜਿਹੜੇ ਗਲਤ ਖਬਰਾਂ ਫੈਲਾਉਂਦੇ ਆ, ਉਹਨਾਂ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ। ਸੋ ਜਿਹੜਾ ਸਰਕਾਰ ਤਾਂ ਆਪਣੇ ਕੋਲੇ ਹੈ, ਕੰਮ ਤਾਂ ਆਪਾਂ ਕਰਨੇ ਨੇ, ਫਿਰ ਆਪਾਂ ਹੋਰ ਕਿਸੇ ਨੂੰ ਵੋਟ ਪਾ ਕੇ ਕਿਉਂ ਵੋਟ ਖਰਾਬ ਕਰਨੀ ਹੈ? ਡਬਲ ਟ੍ਰਿਪਲ ਹੋ ਜਾਊਗਾ, ਨਾਲੇ ਉੱਪਰੋਂ ਐਮਪੀ ਲੈਡ ਦੇ ਪੈਸੇ ਆਇਆ ਕਰਨਗੇ, ਨਾਲੇ ਇੱਥੋਂ ਸਰਕਾਰ ਹੈ, ਡਬਲ ਟ੍ਰਿਪਲ ਕੰਮ ਹੋਇਆ ਕਰੂਗਾ ਔਰ ਕੰਮ ਹੋਇਆ ਕਰੂਗਾ। ਇਸ ਗੱਲ ਦੀ ਮੈਂ ਸੋ ਵੀਰੋ, ਆ ਜਿਹੜਾ ਤੁਹਾਡਾ ਪਿਆਰ ਹੈ, ਇਹ ਮੈਨੂੰ ਥੱਕਣ ਨਹੀਂ ਦਿੰਦਾ। ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ। ਪਹਿਲਾਂ ਤਾਂ ਮੈਂ ਕੁਝ ਜੁਆਇਨਿੰਗਾਂ ਕਰਾਈਆਂ, ਸੰਗਰੂਰ ਤੋਂ ਆਇਆ ਮੈਂ, ਰਾਤ ਸੰਗਰੂਰ ਆ ਗਿਆ ਸੀ। ਫਿਰ ਪਹਿਲਾ ਪ੍ਰੋਗਰਾਮ ਗੁਰਾਇਆ, ਦੂਜਾ ਨਕੋਦਰ, ਤੀਜਾ ਕੈਂਟ, ਚੌਥਾ ਤੁਹਾਡੇ ਕੋਲੇ ਹੈ। ਕੱਲ ਨੂੰ ਜਾਊਂਗਾ ਭੁਲੱਥ, ਉਹ ਤੋਂ ਬਾਅਦ ਫਤਿਹਗੜ੍ਹ ਚੂੜੀਆਂ, ਉਹ ਤੋਂ ਬਾਅਦ ਡੇਰਾ ਬਾਬਾ ਨਾਨਕ, ਅਜਨਾਲਾ, ਜਿੱਥੇ ਕਹੋਗੇ ਉੱਥੇ ਜਾਊਂਗਾ, ਮੈਂ ਨਹੀਂ ਥੱਕਦਾ। ਉਹ ਜਿੰਨਾ ਚਿਰ ਮੈਂ ਅਕਾਲੀ ਦਲ, ਕਾਂਗਰਸ ਤੇ ਭਾਜਪਾ ਦੀ ਜੜ ਨਹੀਂ ਪੱਟਦਾ, ਓਨਾ ਚਿਰ ਮੈਂ ਨਹੀਂ ਥੱਕਦਾ। ਬਠਿੰਡੇ ਗਿਆ ਸੀ ਪਰਸੋਂ, ਫੱਟੀ ਪੁੱਜ ਗਈ ਬਠਿੰਡੇ ਤੋਂ। ਬੀਬਾ ਜੀ ਹਾਰ ਰਹੇ ਨੇ, ਹਰਸਿਮਰਤ ਕੌਰ ਜੀ, ਘਰੇ ਕਲੇਸ਼ ਪੈ ਗਿਆ, ਰੋਣ ਲੱਗੇ, ਕੰਧਾਂ ਫੜ ਫੜ ਤੁਰਨ ਲੱਗੇ ਕੱਲ ਦਾ।
ਅੱਗੇ ਵਧਾਂਗੇ ਤਾਂ ਆਦਮਪੁਰ ਦੇ ਵਿੱਚ ਸੀਐਮ ਮਾਨ ਨੇ ਰੋਡ ਸ਼ੋਅ ਦੇ ਦੌਰਾਨ ਉਹਨਾਂ ਦੇ ਵਿਰੋਧ ਹੋਇਆ। ਕਾਂਗਰਸੀ ਵਿਧਾਇਕ ਸੁਖਵਿੰਦਰ ਕੋਟਲੀ ਨੇ ਵਿਰੋਧ ਕੀਤਾ। ਸੜਕ ਤੇ ਲੇਟ ਕੇ ਕੋਟਲੀ ਨੇ ਵਿਰੋਧ ਕੀਤਾ, ਪ੍ਰਦਰਸ਼ਨ ਕੀਤਾ ਗਿਆ। ਵਿਰੋਧ ਪ੍ਰਦਰਸ਼ਨ ਦੌਰਾਨ ਦੱਸ ਦਈਏ ਕਿ ਕੋਟਲੀ ਦੀ ਪੁਲਿਸ ਦੇ ਨਾਲ ਖਿੱਚਧੂਹ ਵੀ ਹੋਈ ਹੈ। ਵਿਧਾਨ ਸਭਾ ਦੇ ਵਿੱਚ ਸੀਐਮ ਮਾਨ ਨੇ ਅਪਮਾਨ ਕੀਤਾ ਹੈ, ਕੋਟਲੀ ਨੇ ਇਲਜ਼ਾਮ ਲਗਾਏ ਔਰ ਉਸ ਸਮੇਂ ਵੀ ਉਹਨਾਂ ਨੇ ਕਿਹਾ ਸੀ, ਤਾਂ ਜਿਸ ਤੋਂ ਬਾਅਦ ਇਹ ਤਸਵੀਰ ਸਾਹਮਣੇ ਆਈ ਹੈ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਵਿਰੋਧ ਕੀਤਾ ਹੈ, ਇਹ ਉਸ ਸਮੇਂ ਦੀਆਂ ਤਸਵੀਰਾਂ।
ਹਾਏ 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 ਹਾਏ! ਕਿਸ ਤਰੀਕੇ ਨਾਲ ਪੁਲਿਸ ਧੱਕਾ ਕਰ ਰਹੀ ਹੈ, ਮੇਰੇ ਨਾਲ ਧੱਕਾ ਕਰ ਰਹੀ ਹੈ ਪੁਲਿਸ, ਮੇਰੇ ਨਾਲ ਧੱਕਾ ਕਰ ਰਹੀ ਪੁਲਿਸ, ਮੈਨੂੰ ਮਾਰ ਰਹੀ ਹੈ ਪੁਲਿਸ, ਧੱਕਾ ਕਰ ਰਹੀ ਹੈ ਮੇਰੇ ਨਾਲ, ਪੁਲਿਸ ਧੱਕਾ ਕਰ ਰਹੀ ਹੈ।
ਸੜਕ ਤੇ ਬੈਠ ਗਈ ਆ ਪੁਲਿਸ ਵਾਲਿਆਂ ਕੋ। ਦੇਖੋ ਜੀ।
ਮੈਂ ਆਪਣੇ ਮਕਸਦ ਕਾਮਯਾਬ ਹੋਇਆ। ਮੈਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਮੈਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਮੇਰੇ ਨਾਲ ਬਹੁਤ ਧੱਕੇਸ਼ਾਹੀ ਕੀਤੀ, ਮੈਨੂੰ ਕੁੱਟਿਆ। ਮੈਨੂੰ ਜਦੋਂ ਗੱਡੀ ਦੇ ਵਿੱਚ ਸੱਟ ਰਹੇ ਸੀ, ਸਾਰਾ ਵੀਡੀਓ ਬਣਿਆ। ਮੇਰਾ ਪੰਜਾਬ ਪੁਲਿਸ ਨੇ ਵੀ ਬਹੁਤ ਵੱਡਾ ਅਪਮਾਨ ਕੀਤਾ। ਪਰ ਮੈਂ ਅੱਜ ਮੈਂ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਜਿਹੜੀ ਗੱਲ ਸੁਖਵਿੰਦਰ ਕੋਟਲੀ ਨੇ ਕਹੀ ਸੀ ਕਿ ਭਗਵੰਤ ਮਾਨਾ, ਤੂੰ ਜਦੋਂ ਆਦਮਪੁਰ ਆਏਗਾ, ਮੈਂ ਕੋਈ ਤੇਰਾ ਅਨਪਾਰਲੀਮੈਂਟ ਲੈਂਗੁਏਜ ਨਹੀਂ ਬੋਲੂੰਗਾ, ਕੋਈ ਤੇਰਾ ਅਪਮਾਨ ਨਹੀਂ ਕਰੂੰਗਾ, ਪਰ ਮੈਂ ਆਪਣੇ ਅਪਮਾਨ ਦਾ ਬਦਲਾ ਇੱਕ ਅੰਦੋਲਨ ਕਰਕੇ, ਤੇਰਾ ਘਿਰਾਓ ਕਰਕੇ ਕਰਾਂਗਾ। ਤਾਂ ਮੈਂ ਸਾਰੇ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਾਲੇ ਝੰਡਿਆਂ ਦੇ ਨਾਲ ਉਹਦਾ ਸਵਾਗਤ।